ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਆਖਿਆ ਮੰਗਿਆ ਦੇ ਦੇ ਦਾਤ ਕਰੇ ਦਾਤਾਰ। ਫਿਰ ਕੇ ਆਗੇ ਰਖੀਆ ਜਿਤ ਦਿਸੈ ਦਰਬਾਰ। ਮੋਗੇ ਬੋਲਣ ਬੋਲੀਆ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਐਵੈ ਜਾਣੀਐ ਸਭ ਆਪੇ ਸਚਿਆਰ। ਉਹ ਅਕਾਲ ਪੁਰਖ ਨਿਰੰਕਾਰ ਆਪਣੇ ਸੱਚੇ ਨਾਮ ਨਾਲ ਆਪ ਵੀ ਸੱਚਾ ਹੈ। ਉਸ ਸੱਚੇ ਅਤੇ ਸੱਚੇ ਨਾਮ ਵਾਲੇ ਨੂੰ ਪ੍ਰੇਮ ਕਰਨ ਵਾਲੇ ਹੀ ਅਨੰਤ ਕਹਿੰਦੇ ਹਨ। ਸਾਰੇ ਦੇਵ, ਦੈਂਤ, ਮਨੁੱਖ ਅਤੇ ਪਸ਼ੂ ਆਦਿ ਜੀਵ ਆਖਦੇ ਰਹਿੰਦੇ ਹਨ, ਮੰਗਦੇ ਰਹਿੰਦੇ ਹਨ, ਹੇ ਪ੍ਰਭੂ, ਸਾਨੂੰ ਫਲਾਨੀ ਚੀਜ਼ ਚਾਹੀਦੀ ਹੈ, ਦੇ ਦਿਓ ਕਰਦੇ ਹਨ। ਉਹ ਦਾਤਾ ਪਰਮਾਤਮਾ ਸਭ ਨੂੰ ਦਾਤਾਂ ਦਿੰਦਾ ਹੀ ਰਹਿੰਦਾ ਹੈ। ਹੁਣ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਜਿਵੇਂ ਹੋਰ ਰਾਜਾ ਮਹਾਰਾਜ ਦੇ ਅੱਗੇ ਕੁਝ ਭੇਟ ਲੈ ਕੇ ਜਾਂਦੇ ਹਨ, ਤਿਵੇਂ ਹੀ ਉਸ ਪਰਪੂਰਨ ਪਰਮਾਤਮਾ ਦੇ ਅੱਗੇ ਕੀ ਭੇਟਾ ਲੈ ਕੇ ਜਾ ਜਾਈ ਜਾਵੇ ਕਿ ਉਸ ਦੁਆਰਾ ਸੌਖੇ ਦਿਖਾਈ ਦੇਵੇ। ਜ਼ਬਾਨ ਤੋਂ ਉਸ ਦੀ ਸਿਫਤ ਕਿਵੇਂ ਕਰੀਏ ਕਿ ਸੁਣ ਕੇ ਉਹ ਅਨੰਤ ਸ਼ਕਤੀ ਰੱਬ ਸਾਨੂੰ ਪ੍ਰੇਮ ਸ਼ਬਦ, ਪ੍ਰੇਮ ਪ੍ਰਸਾਦ ਦੇਵੇ। ਇਹਨਾਂ ਦਾ ਉੱਤਰ ਗੁਰੂ ਨਾਨਕ ਸਾਹਿਬ ਸਪਸ਼ਟ ਕਰਦੇ ਹਨ ਕਿ ਅੰਮ੍ਰਿਤ ਵੇਲੇ ਜਿਸ ਸਮੇਂ ਮਨੁੱਖ ਦਾ ਮਨ ਆਮ ਤੌਰ 'ਤੇ ਸੰਸਾਰੀ ਉਂਝਲਾਂ ਤੋਂ ਰਹਿਤ ਹੁੰਦਾ ਹੈ, ਉਸ ਸੱਚੇ ਨਾਮ ਵਾਲੇ ਅਕਾਲ ਪੁਰਖ ਦਾ ਨਾਮ ਸਿਮਰੋ ਅਤੇ ਉਸ ਦੀਆਂ ਵਡਿਆਈਆਂ ਵੀ ਦੀ ਵਿਚਾਰ ਕਰੋ, ਤਾਂ ਹੀ ਉਸ ਦਾ ਪ੍ਰੇਮ ਪ੍ਰਾਪਤ ਕਰ ਸਕਦੇ ਹਾਂ। ਇਸ ਨਾਲ ਜੇਕਰ ਉਸ ਦੀ ਕਿਰਪਾ ਹੋ ਜਾਵੇ ਤਾਂ ਗੁਰੂ ਜੀ ਦੱਸਦੇ ਹਨ ਕਿ ਕਰਮਾਂ ਨਾਲ ਜੀਵ ਨੂੰ ਇਹ ਸਰੀਰ ਰੂਪੀ ਕੱਪੜਾ ਅਰਥਾਤ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਇਸ ਨਾਲ ਮੁਕਤੀ ਨਹੀਂ ਮਿਲਦੀ। ਮੋਖ ਪ੍ਰਾਪਤ ਕਰਨ ਲਈ ਉਸ ਦੀ ਕਿਰਪਾ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਇਸ ਤਰ੍ਹਾਂ ਸਮਝ ਲਵੋ ਕਿ ਉਹ ਸੱਚਾ ਪਰਮਾਤਮਾ ਹੀ ਸਭ ਕੁਝ ਹੈ। ਇਸ ਨਾਲ ਮਨੁੱਖ ਦੇ ਸਭ ਸ਼ੰਕੇ ਮਿਟ ਜਾਣਗੇ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦਮ ਗੁਰਮੁਖ ਵੇਦਮ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਵਰਮਾ ਗੁਰ ਪਾਰਵਤੀ ਮਾਈ। ਜੇਹੂ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨ ਜਾਈ। ਸਵਾਲ ਪੈਦਾ ਹੁੰਦਾ ਹੈ ਕਿ ਉਸ ਨਿਰੰਕਾਰ ਨੂੰ ਕਿਸ ਨੇ ਬਣਾਇਆ ਹੈ? ਇਹ ਸਾਬਤ ਦੱਸਿਆ ਹੈ ਕਿ ਉਹ ਪਰਮੇਸ਼ਰ ਕਿਸੇ ਵੱਲੋਂ ਮੂਰਤ ਰੂਪ ਵਿੱਚ ਥਾਪਿਆ ਨਹੀਂ ਜਾ ਸਕਦਾ, ਨਾ ਹੀ ਉਸ ਨੂੰ ਬਣਾਇਆ ਜਾ ਸਕਦਾ ਹੈ। ਉਹ ਮਾਇਆ ਤੋਂ ਰਹਿਤ ਵਾਹਿਗੁਰੂ ਆਪਣੇ ਆਪ ਹੀ ਪ੍ਰਕਾਸ਼ਮਾਨ ਹੈ। ਜਿਸ ਮਨੁੱਖ ਨੇ ਉਸ ਪ੍ਰਭੂ ਦਾ ਨਾਮ ਸਿਮਰਨ ਕੀਤਾ ਹੈ, ਉਸ ਦੇ ਉਸ ਨੇ ਉਸ ਦੇ ਦਰਬਾਰ ਵਿੱਚ ਮਾਨ ਪ੍ਰਾਪਤ ਕੀਤਾ ਹੈ। ਗੁਰੂ ਨਾਨਕ ਸਾਹਿਬ ਕਥਨ ਕਰਦੇ ਹਨ ਕਿ ਉਹ ਗੁਣਾਂ ਦੇ ਭੰਡਾਰ ਨਿਰੰਕਾਰ ਦੀ ਬੰਦਗੀ ਕਰਨੀ ਚਾਹੀਦੀ ਹੈ। ਉਸ ਦੇ ਗੁਣ ਗਾਉਣ ਗਾਉਂਦੇ ਹੋਏ, ਸਿਫਤ ਸੁਣਦੇ ਹੋਏ ਆਪਣੇ ਦਿਲ ਵਿੱਚ ਉਸ ਪ੍ਰਤੀ ਸ਼ਰਧਾ ਧਾਰਨ ਕਰੀਏ। ਅਜਿਹਾ ਕਰਨ ਨਾਲ ਦੁੱਖਾਂ ਦਾ ਨਾਸ ਹੋ ਕੇ ਘਰ ਵਿੱਚ ਸੁੱਖਾਂ ਦਾ ਨਿਵਾਸ ਹੋ ਜਾਂਦਾ ਹੈ। ਗੁਰੂ ਦੇ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਹੀ ਵੇਦਾਂ ਦਾ ਗਿਆਨ ਹੈ। ਉਹੀ ਉਪਦੇਸ਼ ਰੂਪੀ ਸਭ ਜਗ੍ਹਾ ਮੌਜੂਦ ਹੈ। ਗੁਰੂ ਜੀ ਗੁਰੂ ਹੀ ਸ਼ਿਵ, ਵਿਸ਼ਨੂੰ ਅਤੇ ਪਾਰਵਤੀ ਮਾਤਾ ਹੈ, ਕਿਉਂਕਿ ਗੁਰੂ ਪਰਮ ਸ਼ਕਤੀ ਹੈ। ਜੇ ਮੈਂ ਉਸ ਸਰਗੁਣ ਸਰੂਪ ਪਰਮਾਤਮਾ ਬਾਰੇ ਜਾਣਦਾ ਵੀ ਹਾਂ ਤਾਂ ਉਸ ਨੂੰ ਕਥਨ ਨਹੀਂ ਕਰ ਸਕਦਾ, ਕਿਉਂਕਿ ਉਸ ਦਾ ਕਥਨ ਕੀਤਾ ਹੀ ਨਹੀਂ ਜਾ ਸਕਦਾ। ਹੇ ਸੱਚੇ ਗੁਰੂ, ਮੈਨੂੰ ਸਿਫਤ ਹੇ ਸੱਚੇ ਗੁਰੂ, ਮੈਨੂੰ ਸਿਰਫ ਇਹੀ ਸਮਝਾ ਦਿਓ ਕਿ ਸਭਨਾ ਜੀਵਾਂ ਦਾ ਜਿਹੜਾ ਇੱਕ ਦਾਤਾ ਹੈ, ਮੈਂ ਕਦੇ ਵੀ ਉਸ ਨੂੰ ਨਾ ਭੁਲਾ ਦੇਵਾਂ। ਤੀਰਥ ਨਾਵਾਂ ਜੇ ਤਿਸ ਪਾਵਾਂ, ਬਿਨ ਪਾਣੇ ਕੇ ਨਾਏ ਕਰੀ। ਜੇਤੀ ਸਿਰਠ ਪਾਈ ਵੇਖਾਂ, ਬਿਨ ਕਰਮਾ ਕੇ ਮਿਲੇ ਲਈ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨ ਜਾਈ। ਲੋਕ ਤੀਰਥ ਇਸ਼ਨਾਨ ਦੇ ਮਹੱਤਵ ਦੀ ਗੱਲ ਕਰਦੇ ਹਨ, ਪਰ ਤੀਰਥ ਇਸ਼ਨਾਨ ਵੀ ਤਾਂ ਹੀ ਕੀਤਾ ਜਾ ਸਕਦਾ ਹੈ ਜੇ ਅਜਿਹਾ ਕਰਨਾ ਉਸ ਵਾਹਿਗੁਰੂ ਨੂੰ ਮਨਜ਼ੂਰ ਹੋਵੇ। ਉਸ ਅਕਾਲ ਪੁਰਖ ਦੀ ਰਜ਼ਾ ਬਗੈਰ ਮੈਂ ਤੀਰਥ ਇਸ਼ਨਾਨ ਕਰਕੇ ਕੀ ਕਰਾਂਗਾ, ਕਿਉਂਕਿ ਫਿਰ ਤਾਂ ਇਹ ਸਭ ਬੇਕਾਰ ਹੀ ਹੋਵੇਗਾ। ਉਸ ਸਿਰਜਣਹਾਰ ਦੀ ਪੈਦਾ ਕੀਤੀ ਹੋਈ ਜਿੰਨੀ ਵੀ ਸ੍ਰਿਸ਼ਟੀ ਮੈਂ ਦੇਖਦਾ ਹਾਂ, ਉਸ ਵਿੱਚ ਕਰਮਾਂ ਬਿਨਾਂ ਕੋਈ ਜੀਵ ਕੁਝ ਪ੍ਰਾਪਤ ਕਰਦਾ ਹੈ ਅਤੇ ਨਾ ਹੀ ਉਸ ਨੂੰ ਕੁਝ ਮਿਲਦਾ ਹੈ। ਜੇ ਸੱਚੇ ਗੁਰੂ ਦੀ ਜੇ ਸੱਚੇ ਗੁਰੂ ਦੀ ਸਿੱਖਿਆ ਸੁਣੀ ਜਾਵੇ ਤਾਂ ਮਨੁੱਖ ਦੀ ਬੁੱਧੀ ਰਤਨ, ਜਵਾਹਰ ਅਤੇ ਮੋਤੀਆਂ ਵਰਗੇ ਪਦਾਰਥ ਨਾਲ ਭਰਪੂਰ ਹੋ ਜਾਵੇ। ਹੇ ਸੱਚੇ ਗੁਰੂ, ਮੈਨੂੰ ਸਿਰਫ ਇਹੀ ਸਮਝਾ ਦਿਓ ਕਿ ਸੰਸਾਰ ਦੇ ਸਭ ਜੀਵਾਂ ਨੂੰ ਦੇਣ ਵਾਲਾ ਨਿਰੰਕਾਰ ਮੇਰੇ ਕੋਲੋਂ ਵਿਸਰ ਨਾ ਜਾਵੇ। ਜੇ ਜੁਗ ਚਾਰੇ ਆਰਜਾ ਹੋਰ ਦੂਸਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲਏ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਈ ਨਾ ਸੀਝੀ ਜੇ ਤਿਸ ਗੁਣ ਕੋਈ ਕਰੇ। ਜੇ ਕਿਸੇ ਮਨੁੱਖ ਜਾਂ ਜੋਗੀ ਦੀ ਯੋਗ ਸਾਧਨਾ ਕਰਦੇ ਚਾਰ ਯੁੱਗਾਂ ਤੋਂ ਦਸ ਗੁਣਾ ਵਧੇਰੇ ਅਰਥਾਤ ਚਾਲੀ ਯੁੱਗਾਂ ਦੀ ਉਮਰ ਹੋ ਜਾਵੇ, ਨੌ ਖੰਡਾਂ ਵਿੱਚ ਉਸ ਦੀ ਕੀਰਤੀ ਹੋਵੇ, ਸਭ ਉਸ ਦੇ ਸਨਮਾਨ ਵਿੱਚ ਨਾਲ ਚੱਲਣ, ਸੰਸਾਰ ਵਿੱਚ ਪ੍ਰਸਿੱਧ ਮਨੁੱਖ ਬਣ ਕੇ ਆਪਣੀ ਸੋਭਾ ਦਾ ਜਸ ਕਰਵਾਉਂਦਾ ਰਹੇ। ਜੇਕਰ ਅਕਾਲ ਪੁਰਖ ਦੀ ਕਿਰਪਾ ਭਰੀ ਨਜ਼ਰ ਵਿੱਚ ਉਹ ਮਨੁੱਖ ਨਹੀਂ ਆਇਆ ਤਾਂ ਕਿਸੇ ਨੇ ਵੀ ਉਸ ਦੀ ਕੁਸ਼ਲ ਨਹੀਂ ਪੁੱਛਣੀ। ਇਤਨੇ ਵੈਭਵ ਅਤੇ ਮਾਨ ਸਨਮਾਨ ਹੋਣ ਦੇ ਬਾਵਜੂਦ ਵੀ ਅਜਿਹਾ ਮਨੁੱਖ ਪਰਮਾਤਮਾ ਦੇ ਅੱਗੇ ਕੀਟਾਂ ਵਿੱਚ ਕੀਟ ਅਰਥਾਤ ਅਧਮ ਸਮਝਿਆ ਜਾਂਦਾ ਹੈ। ਦੋਖੀ ਮਨੁੱਖ ਵੀ ਉਸ ਨੂੰ ਦੋਖੀ ਹੀ ਸਮਝਣਗੇ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਕਿ ਉਹ ਬੇਅੰਤ ਸ਼ਕਤੀ ਨਿਰੰਕਾਰ ਗੁਣਹੀਨ ਮਨੁੱਖਾਂ ਨੂੰ ਗੁਣ ਦਿੰਦਾ ਹੈ ਅਤੇ ਗੁਣੀ ਮਨੁੱਖਾਂ ਨੂੰ ਹੋਰ ਗੁਣਵਾਨ ਬਣਾਉਂਦਾ ਹੈ, ਪਰ ਅਜਿਹਾ ਕੋਈ ਹੋਰ ਦਿਖਾਈ ਨਹੀਂ ਦਿੰਦਾ ਜਿਹੜਾ ਉਸ ਗੁਣਾਂ ਦੇ ਸਮੁੰਦਰ ਪਰਮਾਤਮਾ ਨੂੰ ਕੋਈ ਗੁਣ ਦੇ ਸਕੇ। ਸੁਣਿਆ ਸਿੱਧ ਪੀਰ ਸਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋ ਪਤਾਲ, ਸੁਣਿਆ ਪੋ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਗੁਰੂ ਸਾਹਿਬ ਦਾ ਫਰਮਾਨ ਹੈ ਕਿ ਪਰਮਾਤਮਾ ਦਾ ਨਾਮ ਸੁਣਨ ਅਰਥਾਤ ਉਸ ਦੀ ਕੀਰਤੀ ਵਿੱਚ ਆਪਣੇ ਹਿਰਦੇ ਨੂੰ ਲਗਾਉਣ ਦੇ ਕਾਰਨ ਹੀ ਸਿੱਧ, ਪੀਰ, ਦੇਵਤੇ ਅਤੇ ਨਾਥ ਆਦਿ ਨੂੰ ਉੱਚੀ ਪਦਵੀ ਪ੍ਰਾਪਤ ਹੋਈ ਹੈ। ਨਾਮ ਸੁਣਨ ਨਾਲ ਹੀ ਧਰਤੀ, ਉਸ ਨੂੰ ਧਾਰਨ ਕਰਨ ਵਾਲਾ ਬਲਦ ਬਲਦ ਅਤੇ ਆਕਾਸ਼ ਦੀ ਸਥਿਰ ਸ਼ਕਤੀ ਦਾ ਗਿਆਨ ਪ੍ਰਾਪਤ ਹੁੰਦਾ ਹੈ। ਪ੍ਰਮਾਣਿਕ ਧਰਮ ਗ੍ਰੰਥਾਂ ਦੇ ਅਨੁਸਾਰ ਜਿਸ ਬਲਦ ਨੇ ਇਸ ਧਰਤੀ ਨੂੰ ਆਪਣੇ ਸਿੰਗਾਂ ਉੱਤੇ ਟਿਕਾਇਆ ਹੋਇਆ ਹੈ ਅਤੇ ਆਕਾਸ਼ ਵਿੱਚ ਸਥਿਰ ਸ਼ਕਤੀ ਦਾ ਗਿਆਨ ਪ੍ਰਾਪਤ ਹੁੰਦਾ ਹੈ। ਨਾਮ ਜਪਣ, ਨਾਮ ਨਾਮ ਸੁਣਨ ਨਾਲ ਸੱਤ ਦੀਪ, ਚੌਦਾਂ ਲੋਕ ਅਤੇ ਸੱਤ ਪਤਾਲਾਂ ਦੀ ਅੰਤਰ ਜਾਮਤਾ ਪ੍ਰਾਪਤ ਹੁੰਦੀ ਹੈ। ਪ੍ਰਭੂ ਦਾ ਨਾਮ ਸੁਣਨ ਵਾਲੇ ਦੇ ਲਾਗੇ ਕਾਲ ਮੌਤ ਵੀ ਨਹੀਂ ਭਟਕਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਪ੍ਰਭੂ ਦੀ ਭਗਤੀ ਕਰਨ ਵਾਲੇ ਸਦਾ ਖਿੜੇ ਰਹਿੰਦੇ ਹਨ। ਪਰਮਾਤਮਾ ਦਾ ਨਾਮ ਸੁਣਨ ਨਾਲ ਸਭ ਦੁੱਖਾਂ ਅਤੇ ਪਾਪਾਂ ਦਾ ਅੰਤ ਹੁੰਦਾ ਹੈ। ਸੁਣਿਆ ਸਿੱਧ ਸੁਣਿਆ ਈਸਰ ਵਰਮਾ ਇੰਦ, ਸੁਣਿਆ ਮੁਖ ਸਲਾਹਨ ਮੰਦ, ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਪਰਮਾਤਮਾ ਦਾ ਪਵਿੱਤਰ ਨਾਮ ਸੁਣਨ ਨਾਲ ਸ਼ਿਵਜੀ, ਬਰਮਾ ਅਤੇ ਇੰਦਰ ਆਦਿ ਉੱਚੀ ਪਦਵੀ ਨੂੰ ਪ੍ਰਾਪਤ ਕਰ ਸਕੇ। ਪ੍ਰਭੂ ਦਾ ਨਾਮ ਸੁਣਨ ਨਾਲ ਬੁਰੇ ਕੰਮ ਕਰਨ ਵਾਲੇ ਮੰਦੇ ਲੋਕ ਵੀ ਪ੍ਰਸ਼ੰਸਾ ਦੇ ਲਾਇਕ ਹੋ ਜਾਂਦੇ ਹਨ। ਨਾਮ ਦੇ ਨਾਲ ਜੁੜਨ ਨਾਲ ਜੋਗ ਆਦਿ ਅਤੇ ਸਰੀਰ ਦੇ ਵਿਸ਼ਵ, ਮਨੀਪੂਰਕ, ਮੂਲਾਧਾਰ ਆਦਿ ਛੇ ਚੱਕਰਾਂ ਦਾ ਰਹੱਸ ਪ੍ਰਾਪਤ ਹੋ ਜਾਂਦਾ ਹੈ। ਨਾਮ ਸੁਣਨ ਨਾਲ ਛੇ ਸ਼ਾਸਤਰਾਂ, ਸਤਾਈ ਸਿਮਰਤੀਆਂ ਅਤੇ ਚਾਰ ਵੇਦਾਂ ਦਾ ਗਿਆਨ ਹੁੰਦਾ ਹੈ।
ਗੁਰੂ ਸਾਹਿਬ ਫਰਮਾਉਂਦੇ ਹਨ ਕਿ ਭਗਤਾਂ ਦੇ ਦਿਲ ਸਦਾ ਖਿੜੇ ਰਹਿੰਦੇ ਹਨ। ਵਾਹਿਗੁਰੂ ਦਾ ਨਾਮ ਸੁਣਨ ਨਾਲ ਸਭ ਦੁੱਖਾਂ ਅਤੇ ਪਾਪਾਂ ਦਾ ਨਾਸ ਹੁੰਦਾ ਹੈ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠ ਸਤ ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੇ ਸਹਿ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਨਾਮ ਸੁਣਨ ਨਾਲ ਮਨੁੱਖ ਨੂੰ ਸੱਚ, ਸੰਤੋਖ ਅਤੇ ਗਿਆਨ ਵਰਗੇ ਮੁੱਢਲੇ ਧਰਮਾਂ ਦੀ ਪ੍ਰਾਪਤੀ ਹੁੰਦੀ ਹੈ। ਨਾਮ ਨੂੰ ਸੁਣਨ ਮਾਤਰ ਨਾਲ ਸਭ ਤੀਰਥਾਂ ਵਿੱਚ ਉੱਤਮ ਅਠਾਹਠ ਤੀਰਥਾਂ ਤੇ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਨਿਰੰਕਾਰ ਦੇ ਨਾਮ ਨੂੰ ਸੁਣਨ ਤੋਂ ਬਾਅਦ ਵਾਰ-ਵਾਰ ਰਸਨਾ ਰਸਨਾ ਤੇ ਲਿਆਉਣ ਵਾਲੇ ਮਨੁੱਖ ਨੂੰ ਉਸ ਦੇ ਦਰਬਾਰ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਨਾਮ ਸੁਣਨ ਨਾਲ ਸੌਖੇ ਹੀ ਪਰਮਾਤਮਾ ਵਿੱਚ ਧਿਆਨ ਲੱਗ ਜਾਂਦਾ ਹੈ, ਕਿਉਂਕਿ ਇਸ ਨਾਲ ਆਤਮਿਕ ਬੁੱਧੀ ਹੋ ਕਿਉਂਕਿ ਇਸ ਨਾਲ ਆਤਮਿਕ ਸ਼ੁੱਧੀ ਹੋ ਕੇ ਗਿਆਨ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਪ੍ਰਭੂ ਦੀ ਬੰਦਗੀ ਕਰਨ ਵਾਲੇ ਸਦਾ ਖਿੜੇ ਰਹਿੰਦੇ ਹਨ। ਪ੍ਰਭੂ ਦਾ ਨਾਮ ਸੁਣਨ ਨਾਲ ਸਭ ਦੁੱਖਾਂ ਅਤੇ ਪਾਪਾਂ ਦਾ ਨਾਸ ਹੁੰਦਾ ਹੈ। ਸੁਣਿਆ ਸਰਾਂ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੈ ਅਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਨਾਮ ਸੁਣਨ ਨਾਲ ਗੁਣਾਂ ਦੇ ਸਮੁੰਦਰ ਪ੍ਰਭੂ ਵਿੱਚ ਲੀਨ ਹੋ ਹੋਇਆ ਜਾ ਸਕਦਾ ਹੈ। ਨਾਮ ਸੁਣਨ ਦੇ ਪ੍ਰਭਾਵ ਨਾਲ ਹੀ ਸ਼ੇਖ, ਪੀਰ ਅਤੇ ਬਾਦਸ਼ਾਹ ਆਪਣੇ ਅਹੁਦੇ ਉੱਪਰ ਸੁਭਾਏਮਾਨ ਹਨ। ਅਗਿਆਨੀ ਮਨੁੱਖ ਪ੍ਰਭੂ ਭਗਤੀ ਦਾ ਮਾਰਗ ਨਾਮ ਸੁਣਨ ਕਾਰਨ ਹੀ ਪ੍ਰਾਪਤ ਕਰ ਸਕਦਾ ਹੈ। ਇਸ ਸੰਸਾਰ ਸਮੁੰਦਰ ਦੀ ਅਥਾਹ ਗਹਿਰਾਈ ਨੂੰ ਜਾਣਨਾ ਵੀ ਨਾਮ ਸੁਣਨ ਦੀ ਸ਼ਕਤੀ ਨਾਲ ਮੁਮਕਿਨ ਹੋ ਸਕਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਪਰਮਾਤਮਾ ਦੇ ਭਗਤ ਸਦਾ ਪ੍ਰਸੰਨ ਚਿੱਤ ਰਹਿੰਦੇ ਹਨ। ਪ੍ਰਭੂ ਦਾ ਨਾਮ ਸੁਣਨ ਨਾਲ ਸਭ ਦੁੱਖ ਅਤੇ ਪਾਪ ਖਤਮ ਹੋ ਜਾਂਦੇ ਹਨ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਕਾਗਦ ਕਲਮ ਨ ਲੇਖਣ ਹਾਰ, ਮੰਨੇ ਕਾ ਵੇ ਕਰਨੇ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਉਸ ਅਕਾਲ ਪੁਰਖ ਦਾ ਨਾਮ ਸੁਣਨ ਤੋਂ ਬਾਅਦ ਉਸ ਨੂੰ ਮੰਨਣ ਵਾਲੇ, ਭਾਵ ਉਸ ਨੂੰ ਆਪਣੇ ਦਿਲ ਵਿੱਚ ਵਸਾਉਣ ਵਾਲੇ ਮਨੁੱਖ ਦੀ ਅਵਸਥਾ ਕਥਨ ਨਹੀਂ ਕੀਤੀ ਜਾ ਸਕਦੀ।
ਜਿਹੜਾ ਵੀ ਉਸ ਦੀ ਅਵਸਥਾ ਦਾ ਵਰਣਨ ਕਰਦਾ ਹੈ, ਉਸ ਨੂੰ ਅੰਤ ਵਿੱਚ ਪਛਤਾਉਣਾ ਪੈਂਦਾ ਹੈ, ਕਿਉਂਕਿ ਇਹ ਸਭ ਕਰ ਲੈਣਾ ਸੌਖਾ ਨਹੀਂ ਹੈ। ਅਜਿਹੀ ਕੋਈ ਰਚਨਾ ਨਹੀਂ ਜਿਹੜੀ ਨਾਮ ਤੋਂ ਪ੍ਰਾਪਤ ਹੋਣ ਵਾਲੇ ਆਨੰਦ ਦਾ ਭੇਦ ਦੱਸ ਸਕੇ। ਅਜਿਹੀ ਅਵਸਥਾ ਨੂੰ ਜੇਕਰ ਲਿਖਿਆ ਵੀ ਜਾਵੇ ਤਾਂ ਇਸ ਦੇ ਲਈ ਨਾ ਕਾਗਜ਼ ਹੈ, ਨਾ ਕਲਮ ਹੈ ਅਤੇ ਨਾ ਹੀ ਲਿਖਣ ਵਾਲਾ ਕੋਈ ਜਗਿਆਸੂ ਹੈ ਜੋ ਵਾਹਿਗੁਰੂ ਵਿੱਚ ਲੀਨ ਹੋਣ ਵਾਲੇ ਦੀ ਵਿਚਾਰ ਕਰ ਸਕੇ। ਵਾਹਿਗੁਰੂ ਦਾ ਨਾਮ ਸਭ ਤੋਂ ਉੱਚਾ ਹੈ ਅਤੇ ਮਾਇਆ ਤੋਂ ਰਹਿਤ ਹੈ। ਜੇ ਕੋਈ ਉਸ ਨੂੰ ਆਪਣੇ ਦਿਲ ਵਿੱਚ ਵਸਾ ਕੇ ਉਸ ਦਾ ਚਿੰਤਨ ਕਰੇ। ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁਧ। ਮੰਨੇ ਮੋਹ ਚੋਟਾ ਨਾ ਖਾਏ, ਮੰਨੇ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪਰਮਾਤਮਾ ਦਾ ਨਾਮ ਸੁਣ ਕੇ ਉਸ ਦਾ ਮੰਨਣ ਕਰਨ ਨਾਲ ਮਨ ਅਤੇ ਬੁੱਧੀ ਵਿੱਚ ਉੱਤਮ ਪ੍ਰੀਤ ਪੈਦਾ ਹੋ ਜਾਂਦੀ ਹੈ। ਮੰਨਣ ਕਰਨ ਨਾਲ ਸਾਰੇ ਸੰਸਾਰ ਦਾ ਗਿਆਨ ਹੁੰਦਾ ਹੈ। ਮੰਨਣ ਕਰਨ ਵਾਲਾ ਮਨੁੱਖ ਕਦੇ ਸੰਸਾਰੀ ਕਸ਼ਟਾਂ ਜਾਂ ਪਰਲੋਕ ਵਿੱਚ ਜਮਾਂ ਦੇ ਡੰਡ ਦਾ ਭੋਗੀ ਨਹੀਂ ਹੁੰਦਾ। ਮੰਨਣ ਕਰਨ ਵਾਲਾ ਜੀਵ ਅੰਤ ਕਾਲ ਜਮਾਂ ਦੇ ਨਾਲ ਨਰਕਾਂ ਵਿੱਚ ਨਹੀਂ ਜਾਂਦਾ, ਸਗੋਂ ਦੇਵਤਿਆਂ ਦੇ ਨਾਲ ਸਵਰਗ ਲੋਕ ਨੂੰ ਜਾਂਦਾ ਹੈ। ਪਰਮਾਤਮਾ ਦਾ ਨਾਮ ਸਭ ਤੋਂ ਉੱਚਾ ਹੈ ਅਤੇ ਮਾਇਆ ਤੋਂ ਰਹਿਤ ਹੈ। ਜੇ ਕੋਈ ਉਸ ਨੂੰ ਆਪਣੇ ਦਿਲ ਵਿੱਚ ਵਸਾ ਕੇ ਉਸ ਦਾ ਚਿੰਤਨ ਕਰੇ। ਮੰਨੇ ਮਾਰਗ ਠੱਕ ਨ ਪਾਏ, ਮੰਨੇ ਪਤ ਸਿਉ ਪ੍ਰਗਟ ਜਾਏ। ਮੰਨੇ ਮਗਨ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਨਿਰੰਕਾਰ ਦੇ ਨਾਮ ਦਾ ਮੰਨਣ ਕਰਨ ਵਾਲੇ ਜੀਵ ਦੇ ਰਾਹ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਮੰਨਣ ਕਰਨ ਵਾਲਾ ਮਨੁੱਖ ਸੰਸਾਰ ਵਿੱਚ ਸੋਭਾ ਦਾ ਹੱਕਦਾਰ ਬਣਦਾ ਹੈ। ਅਜਿਹਾ ਵਿਅਕਤੀ ਦੁਵਿਧਾ ਨਾਲ ਭਰੇ ਮਾਰਗ ਦਾ ਅਜਿਹਾ ਵਿਅਕਤੀ ਦੁਵਿਧਾ ਨਾਲ ਭਰੇ ਮਾਰਗ ਨੂੰ ਛੱਡ ਕੇ ਧਰਮ ਦੇ ਰਾਹ ਉੱਤੇ ਚੱਲਦਾ ਹੈ। ਮੰਨਣ ਕਰਨ ਵਾਲੇ ਦਾ ਧਰਮ ਦੇ ਕੰਮਾਂ ਨਾਲ ਮਜ਼ਬੂਤ ਰਿਸ਼ਤਾ ਹੁੰਦਾ ਹੈ। ਪਰਮਾਤਮਾ ਦਾ ਨਾਮ ਸਭ ਤੋਂ ਉੱਚਾ ਹੈ ਅਤੇ ਮਾਇਆ ਤੋਂ ਰਹਿਤ ਹੈ। ਜੇ ਕੋਈ ਉਸ ਨੂੰ ਆਪਣੇ ਦਿਲ ਵਿੱਚ ਵਸਾ ਕੇ ਉਸ ਦਾ ਮੰਨਣ ਕਰੇ। ਮੰਨੇ ਪਾਵੈ ਮੋਖ ਦੁਆਰ, ਮੰਨੇ ਪਰਵਾਰੇ ਸਦਾਰ। ਮੰਨੇ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਨ ਨ ਭਿਖ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਪ੍ਰਭੂ ਦੇ ਨਾਮ ਦਾ ਮੰਨਣ ਕਰਨ ਵਾਲਾ ਜੀਵ ਮੋਖ ਪ੍ਰਾਪਤ ਕਰਦਾ ਹੈ। ਮੰਨਣ ਕਰਨ ਵਾਲਾ ਅਜਿਹਾ ਜੀਵ ਆਪਣੇ ਸਭ ਪਰਿਵਾਰਾਂ ਨੂੰ ਵੀ ਉਸ ਨਾਮ ਦਾ ਆਸਰਾ ਦਿੰਦਾ ਹੈ। ਮੰਨਣ ਕਰਨ ਵਾਲਾ ਗੁਰਸਿੱਖ ਆਪ ਤਾਂ ਇਸ ਸੰਸਾਰ ਸਮੁੰਦਰ ਨੂੰ ਪਾਰ ਕਰਦਾ ਹੀ ਹੈ ਅਤੇ ਹੋਰ ਸੰਗੀ ਸਾਥੀਆਂ ਨੂੰ ਪਾਰ ਕਰਵਾ ਦਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਮੰਨਣ ਕਰਨ ਵਾਲਾ ਜੀਵ ਦਰ ਦਰ ਦਾ ਮੰਗਤਾ ਨਹੀਂ ਬਣਦਾ। ਪ੍ਰਭੂ ਦਾ ਨਾਮ ਸਭ ਤੋਂ ਉੱਚਾ ਹੈ ਅਤੇ ਮਾਇਆ ਤੋਂ ਰਹਿਤ ਹੈ। ਇਹ ਭੇਦ ਪ੍ਰਭੂ ਦਾ ਮੰਨਣ ਕਰਨ ਵਾਲਾ ਹੀ ਆਪਣੇ ਮਨ ਵਿੱਚ ਜਾਣਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।